ਨਾ ਆ ਤੇ ਕਦੋਂ ਤੁਸੀਂ ਜਿਹੜਾ ਗਏ ਸੀ ਯੂਨੀਵਰਸਿਟੀ ਦੇ ਵਿੱਚ ਤੇ ਕਿਸ ਤਰੀਕੇ ਨਾਲ ਗਏ ਸੀ ਮੇਰਾ ਨਾਮ ਸਰਪਜੀਤ ਸਿੰਘ ਹੈ ਜੀ ਤੇ 7 April ਨੂੰ ਪਹੁੰਚੇ ਹਾਂ ਜੀ ਉੱਥੇ 6 ਨੂੰ ਜਿਹੜੇ ਸੀ ਉਹ ਦਿੱਲੀ ਤੋਂ ਦੀ 16 ਬੰਦਿਆਂ ਦਾ ਗਰੁੱਪ ਸੀਗਾ ਕूरियर ਕੰਪਨੀ ਦੇ ਉੱਤੇ ਕੰਮ ਵਾਸਤੇ ਸਾਨੂੰ ਲੈ ਕੇ ਗਿਆ ਸੀ ਉੱਥੇ ਜਾ ਕੇ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਜਦੋਂ ਆਰਮੀ ਦੇ ਸੀ ਕਿਹੜੇ ਵੇਲੇ ਸੱਤ ਸਾਈਨ ਕਰਵਾ ਲਏ ਇਹਨਾਂ ਨੇ ਕੰਟਰੈਕਟ ਪੇਪਰ ਤੇ ਤੋਂ ਟ੍ਰੇਨਿੰਗ ਸੈਂਟਰ ਜਾ ਕੇ ਬਦਲ ਲੱਗਾ ਜੀ ਮਤਲਬ ਆਰਮੀ ਦੇ ਵਿੱਚ ਤੁਸੀਂ ਭਰਤੀ ਹੋ ਗਏ। ਤੁਸੀਂ ਫਿਰ ਕਿਸ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਗਈ, ਉੱਥੇ ਕਿਸ ਤਰੀਕੇ ਦੇ ਲਾਸਿੰਗ, ਕਿਸ ਤਰੀਕੇ ਦੇ ਨਾਲ ਟ੍ਰੈਨਿੰਗ ਦੀ ਇੱਕ ਵੀ ਹੋ ਗਈ। ਵੀਕ ਦਿਨਾਂ ਤੋਂ ਟ੍ਰੇਨਿੰਗ ਦਿੱਤੀ ਗਈ ਜੀ ਇਹਨਾਂ ਵੱਲੋਂ। ਜਿਦਾਂ ਡਰੋਨਸ ਤੋਂ ਕਿਦਾਂ ਬਜਣਾ, ਮੈਡੀਕਲ ਟ੍ਰੇਨਿੰਗ ਆਪਣੇ ਆਪ ਨੂੰ ਤੁਸੀਂ ਕਿਦਾਂ ਬਚਾ ਸਕਦੇ ਹੋ। ਤੁਹਾਡੇ ਫਰੈਂਡ ਦੇ ਕਿਸੇ ਦੇ ਕੋਈ ਛੱਟ ਲੱਗਦੀ ਜਾਂ ਗੋਲੀ ਲੱਗਦੀ ਹੈ, ਕਿੰਨੇ ਲੱਗਦਾ, ਬੰਬ ਲੱਗਦਾ, ਕਿਦਾਂ ਬਚਾ ਸਕਦੇ ਹੋ। ਆਪ ਤੁਸੀਂ ਕਿਦਾਂ ਬਚ ਸਕਦੇ ਹੋ? ਅੰਕ ਦੇ ਫਾਇਰ ਤੋਂ ਜਾਂ ਹੋਰ ਵੀ ਗੋਲੀਆਂ ਤੋਂ ਜਾਂ ਕਿਦਾਂ ਵੀ ਗੰਦ ਵੀ ਚਲਾਉਣੀਆਂ ਸਿਖਾਈਆਂ ਜੀ ਫਿਰ ਇਹਨਾਂ ਨੇ ਵੀ ਦਿਨ ਟ੍ਰੇਨਿੰਗ ਦੇ ਵੀ ਫਿਰ ਸਾਨੂੰ ਅੱਗੇ ਭੇਜ ਦਿੱਤਾ ਗਿਆ ਜੀ ਬਿਲਕੁਲ ਫਰੰਟ ਲਾਈਨ ਤੇ ਪਰ ਉੱਥੇ ਕਿਸ ਤਰੀਕੇ ਦੇ ਹਾਲਾਤ ਸੀ ਫਰੰਟ ਲਾਈਨ ਉੱਥੇ ਦੇ ਬਹੁਤ ਬੁਰੇ ਹਾਲਾਤ ਜੀ ਅਮਰ ਸਾਹਮਣੇ ਗੋਲੀ ਚੱਲਦੀ ਸੀ ਜੀ ਤੇ ਅਮਰ ਸਾਹਮਣੇ ਜ਼ਿਆਦਾ ਜਿਹੜੀ ਰਸ਼ੀਅਨ ਮਿਲਟਰੀ ਆ ਉਹ ਬੰਦਿਆਂ ਤੋਂ ਕੰਮ ਲੈਂਦੀ ਆ ਤੇ ਜਿਹੜੀ ਯੂਕਰੇਨ ਦੀ ਆਰਮੀ ਹੈਗੀ ਆ ਜਾਂ ਮਿਲਟਰੀ ਹੈ ਉਹ ਡਰੋਨਸ ਤੋਂ ਕੰਮ ਨਹੀਂ ਦੀ ਜਿਆਦਾ। ਸੋ ਬਹੁਤ ਬੁਰੇ ਹਾਲਾਤ ਸੀ ਜੀ ਉੱਥੇ। ਲੱਗਦਾ ਕਿ ਇੱਕ ਮੌਤ ਦੇ ਸਾਹਮਣੇ ਜੋ ਮੌਤ ਨੂੰ ਦੇਖ ਕੇ ਜਿਹੜਾ ਵਾਪਸ ਮੜੇ ਜਿਸ ਤਰ੍ਹਾਂ ਉੱਥੇ ਹਾਰ ਸੀ ਦਰ ਲੱਗਦਾ ਸੀ। ਦਰ ਤੇ ਦਿਨ ਰਾਤ ਹੀ ਜੀ ਕਈ ਵਾਰੀ ਤੇ 48 48 ਘੰਟੇ 60 60 ਘੰਟੇ ਅੱਖਾਂ ਹੀ ਨਹੀਂ ਲੱਗੀਆਂ। ਦਾਰੀ ਇੰਨਾ ਸੀਗਾ ਪਤਾ ਨਹੀਂ ਕਿਧਰੋਂ ਕੀ ਆ ਜਾਣਾ ਹੈ। ਇਧਰੋਂ ਕੀ ਹੋ ਜਾਣਾ ਹੈ। ਉਹ ਕਿ 24 ਘੰਟੇ ਦੇ ਵਿੱਚੋਂ ਇੱਕ ਸੈਕਿੰਡ ਵੀ ਇਦਾਂ ਦਾ ਨਹੀਂ ਸੀ ਹੁੰਦਾ ਜਦੋਂ ਕੰਨਾਂ ਦੇ ਵਿੱਚ ਕੋਈ ਬੰਬ ਦੀ ਜਾਂ ਗੋਲੀਆਂ ਦੀ ਆਵਾਜ਼ ਨਹੀਂ ਸੀ ਹੁੰਦੀ 24 ਘੰਟੇ ਠਾ ਠਾ ਬੰਬਾਂਾਂ ਦੀ ਹੁੰਦੀ ਰਹਿੰਦੀ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਵਾਪਸੀ ਤੁਸੀਂ ਆਏ ਕਿਸ ਤਰੀਕੇ ਦੇ ਨਾਲ ਆਪਸੀ ਜੀ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਨੇ ਪੁਤਨ ਸਾਹਿਬ ਨਾਲ ਗੱਲ ਕਰਕੇ ਵਾਲਦੇ ਮਿਰ ਪੁਤਨ ਜੀ ਜਿਹੜੇ ਤੁਸੀਂ ਰਾਸਪੋਦੀ ਨੇ ਉਹਨਾਂ ਨਾਲ ਅਗਸਤ 'ਚ ਦੇ ਬਿਤੇ ਗਏ ਸੀਗੇ ਜੀ ਉਦੋਂ ਫਿਰ ਸਾਨੂੰ ਇਹਨਾਂ ਨੇ ਸਤੰਬਰ ਦੇ ਪਹਿਲੇ ਹਫਤੇ ਵਾਪਸ ਮਨਾਇਆ ਜੀ ਉੱਥੇ ਮੁਕੇਬ ਕਾਤ ਵੱਗੇ ਸੀਗੇ ਅਸੀਂ ਪਲਿਆਨਾ ਸਾਈਡ ਦੇ कृष्णा ਗੌਰਵ ਕਾ ਉੱਥੇ ਵਾਪਸ ਮਨਾਇਆ ਜੀ ਸੈਂਟ ਪੀਟਰਸਬਰਗ ਜਦੋਂ ਉੱਥੇ ਗਿਆ ਖੜਿਆ ਜਾਂਦਾ ਤਾਂ ਕਿਹਾ ਜਾਂਦਾ ਵੀ ਉੱਥੇ ਕੰਟਰੈਕਟ ਸਾਈਨ ਹੁੰਦਾ ਕੰਟਰੈਕਟ ਸਾਈਨ ਕਰਕੇ ਸੈਗਰੀ ਦਿੱਤੀ ਜਾਂਦੀ ਆ ਫੈਮਿਲੀ ਨੂੰ ਮੋਂਗੋਪੀਆ ਮੁੰਦੀ ਇਹ ਸਾਰੀ ਗੱਲ ਆ ਉਹਨਾਂ ਵੱਲੋਂ ਤੇ ਸਾਰੀਆਂ ਸਹੂਲਤਾਂ ਜਦਾਂ ਦਿੱਤੀਆਂ ਜਾਂਦੀਆਂ ਨੇ ਪੀਆਰ ਤੱਕ ਦੀਆਂ ਜਾਂ ਹੋਰ ਵੀ ਅੱਗੇ ਆਸਿਆ ਵਗੈਰਾ ਦੀਆਂ ਵੀ ਕੰਟਰੈਕਟ ਸਾਈਨਿੰਗ ਅਮਾਉਂਟ ਵੀ ਦਿੰਦੇ ਨੇ ਪਰ ਇਹ ਜਿਹੜੇ ਕੁਝ ਏਜੰਟਸ ਨੇ ਅੰਦਰਾਲ ਜਿਹੜੇ ਇੱਥੇ ਹੁੰਦੇ ਨੇ ਇਹਨਾਂ ਨੇ ਸਾਰਾ ਕੁਝ ਜਿੱਦਾਂ ਸਾਂਭਣ ਦਾ ਬਣਾਇਆ ਹੋਇਆ ਸਿਸਟਮ ਉਹ ਆਪਣਾ ਓਕੇ ਬੰਦਾ ਜਦੋਂ ਭਰਤੀ ਹੋ ਜਾਂਦਾ ਜੀ ਜੁਆਇਨ ਕਰ ਲੈਂਦਾ ਉੱਤੇ ਅੱਗੇ ਚਲੇ ਜਾਂਦਾ ਜਦੋਂ ਤੁਹਾਡੇ ਹੱਥ ਵਿੱਚ ਕੋਈ ਨੈਟਵਰਕ ਨਹੀਂ ਹੈਗਾ ਕੋਈ ਤੁਸੀਂ ਉੱਥੋਂ ਚੈੱਕ ਨਹੀਂ ਕਰ ਸਕਦੇ ਤੁਹਾਡੀ ਸੈਲਰੀ ਪਈ ਆ ਨਹੀਂ ਪਈ ਜਾਂਦੇ ਇਹ ਦੋ ਕਾਰਡ ਬਣਾਉਂਦੇ ਸੀ ਇੱਕ ਕਾਰਡ ਇਹਨਾਂ ਕੋਲ ਹੁੰਦਾ ਸੀ ਉਹ ਜੋ ਵੀ ਸੈਲਰੀ ਗਵਰਨਮੈਂਟ ਤੁਹਾਡੇ ਅਕਾਊਂਟ 'ਚ ਪਾਉਂਦੀ ਸੀਗੀ ਉਹ ਇਹ ਕਢਾ ਲੈਂਦੇ ਸੀ ਏਜੰਟ ਜਤਿੰਦਰ ਸ਼ਰਾਵਾ ਦਾ ਮੁੰਡਾ ਇੱਕ ਹਰਿਆਣੇ ਦਾ ਸੀਗਾ ਇੱਕ ਬੰਗਾਲ ਦਾ ਸੀਗਾ ਸੁਲਤਾਨ ਸੋ ਇੱਥੋਂ ਵੀ ਕੋਈ ਸੀਗੇ ਬੰਦੇ ਜਿਨ੍ਹਾਂ ਨੇ ਇੱਥੋਂ ਪੇਪਰ ਦਿੱਤੇ ਸੀ ਭੇਜਿਆ ਜੀ ਏਜੰਟ ਹੋਰ ਕਿੰਨੇ ਕੁ ਭਾਰਤੀ ਉੱਥੇ ਜਿਹੜਾ ਵਾ ਹੋਰ ਹੈ ਜਿਹੜੇ ਤੁਹਾਡੇ ਨਾਲ ਸੀ ਜਾਂ ਜਿਹੜਾ ਵਾਪਸ ਆਇਆ ਨੇ ਭਾਰਤੀ ਦੇ ਕਾਫੀ ਜ਼ਿਆਦਾ ਸੀ ਹਜ਼ਾਰ ਤੋਂ ਉੱਪਰ ਗਿਣਤੀ ਸੀਗੀ ਉਹਨਾਂ ਦੀ ਸੋ ਕਾਫੀ ਸਾਰੇ ਟੋਟਲ ਵਾਪਸ ਆ ਹੀ ਗਏ ਨੇ ਕੁਝ ਕੋ ਉੱਥੇ ਨੇ ਜਿਨ੍ਹਾਂ ਨੂੰ ਉਹਨਾਂ ਦੀ ਗਵਰਨਮੈਂਟ ਨੇ ਆਪਣੇ ਕੋਲੋਂ ਜਿੱਦਾਂ ਪੀਆਰ ਵਗੈਰਾ ਕੋਸ ਪਾਸਪੋਰਟ ਵਗੈਰਾ ਬਣਾ ਕੇ ਦਿੱਤੇ ਹੋਏ ਨੇ ਕੁਝ ਬੰਦੇ ਉੱਤੇ ਰਹਿ ਗਏ ਨੇ ਕੁਝ ਮਿਸਿੰਗ ਨੇ ਅਜੇ ਕੋਈ 16 ਤੋਂ 20 ਇੱਕ ਬੰਦੇ ਇੰਡੀਆ ਦੇ ਜੋ ਨਹੀਂ ਮਿਲ ਰਹੇ ਉਹਨਾਂ ਦੀ ਅਗਵਾਈ ਕਰ ਰਹੇ ਨੇ ਜਗਦੀਪ ਕੁਮਾਰ ਨੇ ਉਹਨਾਂ ਦਾ ਭਰਾ ਸੀਗਾ ਮਨਦੀਪ ਕੁਮਾਰ ਉਹ ਵੀ ਨਹੀਂ ਮਿਲ ਰਿਹਾ ਹੋਰ ਵੀ ਕਾਫੀ ਏਰੀਏ ਦੇ ਜਿੱਦਾਂ ਰਾਜਸਥਾਨ ਦੇ ਕੁਝ ਬੰਦੇ ਨੇ ਕੁਝ ਯੂਪੀ ਸਾਈਡ ਦੇ ਨੇ ਕੁਝ ਦਿੱਲੀ ਦੇ ਨੇ ਉਹਨਾਂ ਦੇ ਵੀ ਜਿੱਦਾਂ ਘਰ ਦੇ ਜਾਂ ਕਿਸੇ ਦਾ ਭਰਾ ਆਇਆ ਕਿਸੇ ਦਾ ਪਿਓ ਆਇਆ ਕਿਸੇ ਦਾ ਕੁਛ ਆਇਆ ਨਹੀਂ ਮਿਲਦੇ ਪਏ ਇਹ ਨਾ ਹੀ ਉਹਨਾਂ ਦੀ ਕੋਈ ਖਬਰ ਆ ਕੇ ਉਹ ਕਿੱਥੇ ਨੇ ਕਿੱਥੇ ਨਹੀਂ ਕਿਉਂਕਿ ਨਾ ਉਹਨਾਂ ਮਤਲਬ ਉਹਨਾਂ ਦੀ ਮਾਰਚ ਤੋਂ ਬਾਅਦ ਗੱਲ ਨਹੀਂ ਹੋਈ ਮਾਰਚ 2024 ਤੋਂ ਬਾਅਦ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਗਲਤ ਤਰੀਕੇ ਨਾਲ ਏਜੰਸੀਆਂ ਤੋਂ ਨਾ ਆਹ ਜੀ ਮੇਰੀ ਇਹੀ ਬੋਲ ਹੈ ਜੀ ਗਲਤ ਤਰੀਕੇ ਨਾਲ ਨਾ ਜਾਓ ਕਿਤੇ ਵੀ ਗਲਤ ਏਜੰਟਾਂ ਦੇ ਹੱਥੇ ਨਾ ਚੜੋ ਸੋ ਦੇ ਤੁਸੀਂ ਜਾਣਾ ਹੀ ਕਿਸੇ ਚੰਗੇ ਮੁਲਕ ਚ ਤੇ ਕਿਸੇ ਚੰਗੇ ਕੰਪਨੀ ਕਿਸੇ ਦੀ ਜਾਂ ਚੰਗੇ ਕਿਸੇ ਏਜੰਟੀ ਸਲਾਹ ਲੈ ਕੇ ਪੂਰੀ ਤਸੱਲੀ ਕਰਕੇ ਫਿਰ ਜਾਵੋ ਜੀ ਇਦਾਂ ਦੇ ਕੰਮ ਨਾ ਕਰੋ ਨਾ ਬਹੁਤ ਵਧੀਆ ਗੱਲੋ ਜੀ ਕੁਛ ਨਸੀਬ ਸਮਝਦੇ ਹੋ ਆਪਣੇ ਆਪ ਨੂੰ ਅ ਬਹੁਤ ਜ਼ਿਆਦਾ ਜੀ ਮੈਂ ਉਸ ਵਾਹਿਗੁਰੂ ਦਾ ਜਿੰਨੀ ਵਾਰ ਸ਼ੁਕਰਾਨਾ ਕਰਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਬਾਬਾ ਦੀਪ ਸਿੰਘ ਜੀ ਦਾ 19 ਵਾਰ ਥੋੜਾ ਜਿਨ੍ਹਾਂ ਨੇ ਦੁਬਾਰਾ ਜ਼ਿੰਦਗੀ ਬਖਸ਼ੀ ਹੈ ਕੁਛ ਸਾਡੇ ਮੋਦੀ ਸਾਹਿਬ ਜੀ ਦਾ ਬਹੁਤ ਧੰਨਵਾਦ ਫਿਰ ਤੋਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਿ ਉਹ ਸਾਨੂੰ ਮੌਤ ਦੇ ਮੂੰਹ ਤੋਂ ਕੱਢ ਕੇ ਵਾਪਸ ਲਿਆ ਹਾਂ ਹਾਂਜੀ ਬੀਜੀ ਕੀ ਨਾਂ ਜੀ ਤੁਹਾਡਾ ਮੇਰਾ ਨਾਂ ਗਰਮੀਤ ਕੌਰ ਆ ਅ ਕੀ ਕਹਿਣਾ ਚਾਹੁੰਦੇ ਹੋ ਬੇਟਾ ਜਿਹੜਾ ਵਾ ਉਹ ਤੁਹਾਡਾ ਵਾਪਸ ਆਇਆ ਵਾ ਮਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਵੀ ਪਹਿਲਾਂ ਹੁੰਦਾ ਹੋਊਗਾ ਬੇਟਾ ਵਾਪਸ ਆਉਣ ਤੋਂ ਬਾਅਦ ਇੰਨੀ ਖੁਸ਼ੀ ਬਹੁਤ ਜ਼ਿਆਦੀ ਖੁਸ਼ੀ ਆ ਮੇਰਾ ਬੇਟਾ ਘਰ ਆਇਆ ਹੈ ਮੈਂ ਤਾਂ ਬਹੁਤ ਜ਼ਿਆਦਾ ਧੰਨਵਾਦ ਮੋਦੀ ਦਾ ਕਰਦੀ ਹਾਂ ਕਿ ਮੇਰਾ ਬੇਟਾ ਘਰ ਲਾ ਉੰਨਾ ਨਹੀਂ ਲਿਆਤਾ ਔਰ ਮੈਨੂੰ ਆਸ ਕੋਈ ਨਹੀਂ ਸੀ ਮੈਂ ਆਸਲਾ ਬੈਠੀ ਸੀ ਕਿ ਮੇਰਾ ਬੇਟਾ ਨਹੀਂ ਹੈਗਾ 5 ਮਹੀਨੇ ਮੈਨੂੰ ਫੋਨ ਤੱਕ ਨਹੀਂ ਆਇਆ ਮੈਂ WhatsApp ਨੂੰ ਵੀ ਤਰਸ ਗਈ ਸੀ ਠੀਕ ਹੈ ਮੈਂ ਬਹੁਤ ਤਰ ਲੈ ਲੈਂਦੀ ਕਿ ਮੈਨੂੰ ਕਿਤੇ ਆਵਾਜ਼ ਹੀ ਆ ਜਾਈਏ ਬੇਟਾ ਮੇਰਾ ਨਿੱਕਾ ਵੀ ਤਰ ਲੈ ਲੈਂਦਾ ਵੀ ਕੁੜੀਆਂ ਵੀ 9 ਮਹੀਨ ਸਾਰੇ ਤਰ ਲੈ ਲੈਂਦੇ ਹੀ ਕਿਤੇ ਘਰ ਆ ਜਵੇ ਅੱਜ ਇਹਨਾਂ ਹੀ ਸ਼ੁਕਰ ਕੀਤਾ ਆ ਜੋ ਵੀ ਸਭ ਕੁਝ ਗਵਾਇਆ ਏ ਪਾਸਪੋਰਟ ਤੱਕ ਗਵਾਇਆ ਏ ਪਰ ਮੈਂ ਕਹਿਨੀ ਮੇਰਾ ਪੁੱਤ ਘਰ ਆ ਗਿਆ ਮੈਨੂੰ ਇੰਨਾ ਹੀ ਬਹੁਤ ਆ ਮਾਨ ਦੇ ਵਿੱਚ ਕਿਤੇ ਡਰ ਵੀ ਲੱਗਦਾ ਸੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਰ ਤੇ ਹਰ ਵੇਲੇ 24 ਘੰਟੇ ਹੁਣ ਵੀ ਕਿਤੇ ਜਰਾ ਕਿ ਇਹ ਸੁੱਤੇ ਨੂੰ ਲੇਟ ਹੋ ਜੇ ਨਾ ਉੱਪਰ ਸੁਤਾ ਇਹਦਾ ਲੇਟ ਹੋ ਜੇ ਤੇ ਮੈਂ ਥੱਲੇ ਨਹੀਂ ਆਣਿਆ ਨੂੰ ਆਖਾ ਕੇ ਮੁੜਿਆਨ ਕਲਾਕ-ਕਲਾਕ ਵੇਖਾਂਗੀ ਜਿੱਦ ਤੱਕ ਮਨ ਚ ਡਰ ਗਿਆ ਪੈ ਗਿਆ ਕਿੰਨੀ ਖੁਸ਼ੀ ਆ ਤੁਸੀਂ ਆ ਬਹੁਤ ਖੁਸ਼ੀ ਆ ਬਹੁਤ ਖੁਸ਼ੀ ਆ ਬੇਟੇ ਨੂੰ ਮਿਲੀ ਆ ਉਹਨੂੰ ਮਿਲ ਲਿਆ ਏ ਤੇ ਮੇਰਾ ਬਟਾ ਘਰ ਆ ਗਿਆ ਲੋਕਾਂ ਕੀ ਕਹਿਣਾ ਚਾਹੁੰਦੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਕਿ ਪੜਤਾਲ ਕੀਤੀ ਤੋਂ ਬਿਨਾਂ ਬਿਲਕੁਲ ਇਹਨਾਂ ਏਜੰਟਾਂ ਦੇ ਅੱਗੇ ਨਾ ਚੜੋ ਤੇ ਨਾ ਇੱਥੇ ਜੋ ਜੋ ਕਰਨਾ ਬੱਚਿਆਂ ਨੂੰ ਇੱਥੇ ਕਰਨ ਨੂੰਗਾ ਉਹ ਅਬਦੇਸ਼ਾਂ ਚ ਭੇਜਦਾ ਕੋਈ ਹਾਰ ਨਹੀਂ ਬਹੁਤ ਮੰਦੇ ਹਾਲ ਜੀ ਲੱਗਦਾ ਪਿੱਛੋਂ ਮਾਵਾ ਮਾਵਾ ਦੀਕਦੀਆਂ ਬਹੁਤ ਜਿਸ ਤਰ੍ਹਾਂ ਮੈਂ ਦੀਕਿਆ 5 ਮਹੀਨੇ ਸੀ ਆਪਣੇ ਪੁੱਤ ਨੂੰ ਮੇਰੇ ਵਰਗੀਆਂ ਮਾਵਾ ਜਿਹੜੀਆਂ ਤਰਲੇ ਲੈਂਦੀਆਂ ਐ